ਤੁਸੀਂ ਤੀਹ ਘੰਟੇ ਤੋਂ ਉੱਪਰ ਦਾ ਸਮਾਂ ਜਿਹੜਾ ਗੁਜ਼ਾਰਿਆ ਹੈ ਇਸ ਕੰਪੀਟੀਸ਼ਨ ਦੇ ਵਿੱਚ, ਦੋਨੇ ਵਿਜੇਤਾ ਕਰਾਰ ਦਿੱਤੇ ਹੋ, ਕੀ ਕਹੋਗੇ?
ਬਹੁਤ ਵਧੀਆ ਫੈਸਲਾ ਲਿਆ ਜੀ ਇਹ, ਨਹੀਂ ਤਾਂ ਬਹਿਣ ਨੂੰ ਹੋਰ ਸੱਤ ਘੰਟੇ ਬਹਿ ਜਾਣਾ ਸੀ ਦੋਨਾਂ ਨੇ, ਇੱਕੋ ਜਿਹੇ ਸੀ ਅਤੇ ਬਹੁਤ ਵਧੀਆ ਫੈਸਲਾ ਲਿਆ, ਧੰਨਵਾਦ ਕਰਦਾ ਮੈਂ ਸਾਰਿਆਂ ਦਾ।
ਅਹ ਕੀ ਐਕਸਪੀਰੀਅੰਸ ਮਿਲਿਆ ਤੁਹਾਨੂੰ ਇੱਦਾਂ ਦੇ ਕੰਪੀਟੀਸ਼ਨ 'ਚ ਜਾ ਕੇ?
ਕਿੰਨੇ ਕਿ
ਕੀ ਲੋਕਾਂ ਨੂੰ ਇੱਕ ਸੇਧ ਦਿੰਦੇ ਹੋ?
ਨਹੀਂ ਨਹੀਂ, ਬਹੁਤ ਵਧੀਆ ਮਿਲਿਆ ਜੀ, ਫੋਨ ਤੋਂ ਖਹਿੜਾ ਛੁੱਟਿਆ ਜੀ, ਤੀਹ ਘੰਟੇ ਬਿਨਾਂ ਫੋਨ ਤੋਂ ਰਹੇ ਅਤੇ ਕਿਤਾਬਾਂ ਪੜ੍ਹੀਆਂ, ਰੱਬ ਦਾ ਨਾਂ ਜਪਿਆ। ਬਹੁਤ ਵਧੀਆ ਸੁਨੇਹਾ ਇਹ ਹਰ ਪਿੰਡ 'ਚ ਹੀ ਹੋਣੇ ਚਾਹੀਦੇ ਟੂਰਨਾਮੈਂਟ।
ਅਹ ਜਿਵੇਂ ਮੋਬਾਈਲ ਤੋਂ ਦੂਰ ਰੱਖਣ ਦੀ ਗੱਲ ਕੀਤੀ ਗਈ ਹੈਗੀ ਹੈ, ਮੋਬਾਈਲ ਵੀ ਨਹੀਂ ਤੁਸੀਂ ਦੇਖਿਆ ਹੈਗਾ, ਕਿਤਾਬਾਂ ਜ਼ਰੂਰ, ਜਿਹੜੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਤੁਸੀਂ ਇੱਕ ਮੈਸੇਜ ਦਿੰਦੇ ਹੋ?
ਹਾਂਜੀ। ਇਹੀ ਕਹਿੰਦਾ ਕਿ ਕਿਤਾਬਾਂ ਪੜ੍ਹੋ, ਰੱਬ ਦਾ ਨਾਂ ਲਓ ਜੀ ਅਤੇ ਫੋਨਾਂ ਤੋਂ ਦੂਰ ਰਹੋ ਜੀ, ਨਹੀਂ ਤਾਂ ਸਾਰਾ ਦਿਨ ਰੀਲਾਂ ਹੀ ਵੇਖੀ ਜਾਈਦੀਆਂ।
ਅੱਛਾ, ਹੋਰ ਕਿੰਨੇ ਘੰਟੇ ਬਹਿ ਸਕਦੇ ਸੀਗੇ? ਹੁਣ ਤਾਂ ਟਾਈ ਹੋ ਗਿਆ, ਚਲੋ ਦੋਨੇ ਵਿਜੇਤਾ ਕਰਾਰ ਦਿੱਤੇ।
ਦਿਮਾਗ 'ਚ ਤਾਂ ਚਾਰ ਪੰਜ ਘੰਟੇ ਹੈਗੇ ਸੀ ਅਜੇ, ਬਾਕੀ ਰਾਤ ਦਾ ਡਰ ਸੀ ਕਿ ਉਦੋਂ ਝੋਲਾ ਜਿਹਾ ਨਾ ਵੱਜ ਜੇ। ਹਾਂਜੀ ਹਾਂਜੀ ਬਸ।
ਝੋਲਾ।
ਤੇ ਕਮੇਟੀ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ, ਪ੍ਰਬੰਧਕਾਂ ਦੇ ਫੈਸਲੇ ਨੂੰ ਕਿਵੇਂ ਦੇਖਦੇ
ਨਹੀਂ ਨਹੀਂ, ਉਹ ਬਹੁਤ ਵਧੀਆ ਫੈਸਲਾ ਕੀਤਾ ਜੀ, ਨਹੀਂ ਤਾਂ ਕੋਈ ਫਾਇਦਾ ਨਹੀਂ ਸੀ ਇੰਨਾ ਟਾਈਮ, ਹੁਣ ਦੋ ਦਿਨ ਹੋ ਗਏ ਭੁੱਖੇ ਵੀ ਆ, ਨਾ ਪਾਣੀ ਪੀਤਾ ਨਾ ਕੋਈ ਖਾਧਾ ਪੀਤਾ ਜੀ।
ਹੋ? ਅੱਛਾ, ਕੁਝ ਵੀ ਨਹੀਂ ਖਾਧਾ?
ਨਹੀਂ ਜੀ।
ਅੱਛਾ, ਪ੍ਰੈਸ਼ਰ ਪਿਆ ਕੋਈ ਬਾਥਰੂਮ ਦਾ?
ਕੇਲੇ ਖਾਦੇ ਆ, ਪਾਣੀ ਵੀ ਪਿਆਇਆ ਥੋੜਾ ਜਿਹਾ, ਸਿਓ ਵੀ ਖਵਾਏ ਆ।
ਹਾਂ, ਕੇਲੇ ਤਾਂ ਖਾਧੇ ਆ। ਨਹੀਂ ਉਹ ਨਹੀਂ ਨਹੀਂ, ਖਵਾਇਆ ਸੀ ਪਰ ਅਸੀਂ ਖਾਧਾ ਨਹੀਂ ਜੀ।
ਹਾਂ ਹਾਂ।
ਆਉਣ ਵਾਲੇ
ਹਾਂਜੀ ਹਾਂਜੀ, ਬਾਥਰੂਮ ਨਹੀਂ ਕੀਤਾ ਜੀ। ਹਾਂਜੀ ਹਾਂਜੀ।
ਆਉਣ ਵਾਲੇ ਜੇ ਇੱਦਾਂ ਦੇ ਕੰਪੀਟੀਸ਼ਨ ਹੁੰਦੇ ਨੇ ਤੇ ਆਮ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਇੱਕ ਮੈਸੇਜ ਦਿੰਦੇ ਹੋ?
ਕਿ ਫੈਸਲਾ ਲਓ ਕਿ ਇੱਥੇ ਆਓ, ਹਿੱਸਾ ਲਓ ਟੂਰਨਾਮੈਂਟ 'ਚ, ਕਿੰਨਾ ਟਾਈਮ ਵੀ ਬੈਠਿਆ ਜਾਂਦਾ, ਨਾਲੇ ਪਤਾ ਲੱਗਦਾ ਕਿੰਨਾ ਕੁ ਸਰੀਰ ਕੰਮ ਕਰਦਾ ਜੀ। ਫੋਨ ਤਾਂ ਸਾਰਾ ਦਿਨ ਚਲਾਈ ਜਾਣੇ ਆ ਘਰੇ ਬਹਿ ਕੇ ਜੀ।
ਅੱਛਾ, ਨਸ਼ੇ ਤੋਂ ਦੂਰ ਵੀ ਰਹਿੰਦਾ ਇਹਨਾਂ ਮੁਕਾਬਲਿਆਂ ਦੇ ਕਾਰਨ?
ਹਾਂਜੀ ਹਾਂਜੀ, ਜ਼ਰੂਰ ਜੀ, ਨਸ਼ਾ ਕਿੱਥੇ ਕਰੂਗਾ, ਕੋਈ ਖਾਧਾ ਪੀਤਾ ਹੀ ਨਹੀਂ।